ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ। ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਦੇਸ਼ ਪਰਦੇਸ ਇੱਧਰ ਬਾਹਰਲੇ ਮੁਲਕ, ਤੁਹਾਨੂੰ ਅੱਜ ਗੁਰੂ ਅਰਜਨ ਦੇਵ ਜੀ ਦੇ ਗੱਦੀ ਦਿਵਸ ਦੀ ਹੈ ਜੀ ਬਹੁਤ ਬਹੁਤ ਮੁਬਾਰਕਾਂ ਜੀ ਤੇ ਵਧਾਈਆਂ ਤੁਹਾਨੂੰ। ਤੇ ਮੀਂਹ ਸਾਡੇ ਜੀ ਕਾਫੀ ਪੈ ਰਿਹਾ, ਪੰਜ ਚਾਰ ਦਿਨ ਹੋ ਗਏ ਆ ਜੀ, ਵਿੱਚ ਨੂੰ ਹਟ ਜਾਂਦਾ, ਫੇਰ ਪੈਣਾ ਸ਼ੁਰੂ ਹੋ ਜਾਂਦਾ। ਤੇ ਕਈ ਪਿੰਡਾਂ ਦੇ ਵਿੱਚ ਤਾਂ ਜੀ ਕਹਿੰਦੇ ਇੰਨਾ ਕੁ ਨੁਕਸਾਨ ਹੋ ਚੁੱਕਿਆ, ਜਿਵੇਂ ਸੁਲਤਾਨਪੁਰ ਲੋਧੀ ਦੇ ਪਿੰਡ ਆ ਜਿਹੜੇ ਪੱਚੀ ਪਿੰਡ, ਔਰ ਇੰਨਾ ਕੁ ਪਾਣੀ ਆਇਆ ਔਰ ਇੰਨਾ ਕੁ ਨੁਕਸਾਨ ਹੋ ਗਿਆ। ਹੇ ਜਲ ਦੇਵਤਾ, ਹੇ ਖਵਾਜਾ ਜੀ, ਮਿਹਰ ਕਰੋ ਇਸ ਦੁਨੀਆ ਤੇ, ਆਪਣਾ ਮਿਹਰ ਭਰਿਆ ਹੱਥ ਰੱਖੋ। ਹੇ ਅਕਾਲ ਪੁਰਖ, ਸਭ ਨੂੰ ਤੰਦਰੁਸਤੀਆਂ ਬਖਸ਼ੀ। ਜਿਹੜਾ ਹੁਣ ਘਾਟਾ ਇਹ ਹੋਇਆ, ਇਹ ਕਦੇ ਪੂਰਾ ਤਾਂ ਨਹੀਂ ਹੋਣਾ, ਪਰ ਅਰਦਾਸ ਕਰਦੇ ਆ ਵੀ ਹੁਣ ਨਾ ਹੋਵੇ ਤਾਂ ਬਹੁਤ ਬਹੁਤ ਮਿਹਰਬਾਨੀ ਹੋਊਗੀ ਜੀ। ਤੇ ਇੱਧਰ ਨਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਅੱਜ ਫਿਰ ਤਿਆਰੀ ਖਿੱਚਤੀ ਇਹ ਨਾ, ਅੱਜ ਲਿਆ ਬੈਗ, ਬੈਗ ਬਾਅਦ ਚਾਚੇ ਨੇ ਭਰ ਲਿਆ ਕੱਪੜਿਆਂ ਦਾ।
ਹੂੰ, ਅੱਜ ਘੁੰਮਣ ਚੱਲੇ ਆ, ਬੈਗ ਰੱਖਿਆ ਹੋਇਆ। ਹੂੰ
ਤੇ ਅੱਜ ਹੈਗਾ ਚਾਚੇ ਦਾ ਟੂਰ ਹੈ।
ਹੂੰ ਹਾਂ, ਅੱਜ ਅਸੀਂ ਜਾਣਾ ਰਾਜਸਥਾਨ ਸਾਈਡ।
ਕਿੱਧਰ ਦਾ ਚਾਚੇ? ਰਾਜਸਥਾਨ ਕਿੱਥੇ ਕਿੱਥੇ ਘੁੰਮ ਕੇ ਆਉਣਾ?
ਰਾਜਸਥਾਨ ਛੱਡਣਾ ਹੀ ਨਹੀਂ ਕੋਈ, ਉੱਧਰਲਾ ਏਰੀਆ ਸਾਰੇ ਹੀ ਘੁੰਮੇ ਆਉਣਾ।
ਕਿੰਨੇ ਛੁੱਟੀਆਂ ਮਹੀਨੇ ਦੀ ਕਿੰਨੇ ਦਿਨ ਦੀ ਆ?
ਦਸ ਬਾਰਾਂ ਦਿਨ ਲਾ ਕੇ ਆਉਂਗੇ।
ਬੱਲੇ ਬੱਲੇ ਬੱਲੇ, ਫਿਰ ਉਹਨੂੰ ਕਿ ਦਸ ਬਾਰਾਂ ਦਿਨ ਸਾਡੇ ਮੈਚ ਵੀ ਕੈਂਸਲ।
ਹੂੰ, ਨਾ ਇੱਕੋ ਹਫ਼ਤਾ ਵਿੱਚ।
ਵਿਆਹ ਆਹ ਹਫ਼ਤਾ ਨਹੀਂ ਕਿ ਤੁਸੀਂ ਮੁੜਦੇ ਨਹੀਂ ਕਿ ਮੁੜੇ ਆਉਂਗੇ?
ਹੂੰ, ਇਹ ਹਫ਼ਤੇ ਦੇ ਜਾਣੀ ਪਹਿਲਾਂ ਪਹਿਲਾਂ ਤਾਂ ਆ ਜਾਉਂਗੇ, ਪੰਜ ਚਾਰ ਕੁ ਦਿਨ ਦਾ ਹੀ ਆ।
ਜਾਣੀ ਕਿ ਵੀਰਵਾਰ, ਸ਼ੁੱਕਰਵਾਰ ਤੱਕ, ਸ਼ੁੱਕਰਵਾਰ ਫਿਰ ਐਤਵਾਰ ਤਾਂ ਤੇਰੀ ਰੈਸਟ ਕਰਨੀ ਪੈਣੀ ਹੈ ਭਾਈ, ਤੇ ਥੱਕ ਵੀ ਜਾਣਾ।
ਹਾਂ, ਸ਼ੁੱਕਰ ਸ਼ਨੀਵਾਰ ਤੱਕ ਤਾਂ ਆ ਜਾਵਾਂਗੇ। ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਗੱਡੀ 'ਚ ਪੈਂਦਿਆਂ ਨਹੀਂ ਆਉਣਾ, ਪੈਂਦਿਆਂ ਨਹੀਂ ਜਾਣਾ।
ਹਾਂ, ਨਹੀਂ ਤੇ ਘੁੰਮਣਾ ਫਿਰਨਾ ਵੀ ਤਾਂ ਹੈ ਮਾੜਾ ਮੋਟਾ ਹਨਾ, ਮੰਦਰ, ਗੁਰਦੁਆਰੇ, ਕਿਲੇ ਸਾਰੇ ਪਾਸੇ ਘੁੰਮੋਗੇ ਜਾਣੀ ਕਿ।
ਹਾਂ, ਘੁੰਮਦੇ ਫਿਰਦੇ ਥਕਾਵਟ ਹੋ ਜਾਂਦੀ ਆ ਸਾਰੀ। ਹੂੰ, ਹਾਂ ਹਾਂ, ਸਾਰੇ।
ਤੇ ਚੱਲੇ ਕੌਣ ਕੌਣ?
ਮੈਂ ਪਰਸੋਤਮ ਮਹਾਲ, ਬਾਕੀ ਮਾਮੇ ਦਾ ਮੁੰਡਾ ਪ੍ਰਿੰਸ ਆ, ਬਾਕੀ ਹੁਣ ਜਾ ਕੇ ਦੇਖਣਾ ਕੌਣ ਕੌਣ ਪਿੰਡ ਤੋਂ।
ਹੂੰ, ਗੱਡੀ ਜੀਜੇ ਨਾਲ ਹੀ ਲੈ ਚੱਲੇ ਆ ਆਪਣੀ ਮਹਿੰਦਰਾ ਛੋਟੀ।
ਦੂ ਹਾਂ, ਪੈਕਅਪ।
ਅੱਛਾ, ਮਹਿੰਦਰਾ ਪੈਕਅਪ ਚੱਲੇ ਆ ਤੇ ਹੁਣ ਤਿਆਰੀ ਆ ਫਿਰ, ਤੇ ਚੱਲਦੇ ਆ ਜੀ ਆਪਾਂ ਹੁਣ ਚ ਜਾ ਕੇ ਹੁਣ ਦੇਖਦੇ ਆ ਵੀ ਮਿਲਦੇ ਆ ਕਿਆ ਤਿਆਰੀ ਕਰੀਏ।
ਹਾਂ। ਹੂੰ, ਕਿਆ ਤਿਆਰੀ ਕਰੀ ਉਹਨਾਂ ਨੇ ਉੱਥੇ।
ਚਾਚੇ ਨੂੰ ਕੱਦਾ ਫੋਨ ਕਰੀ ਜਾਂਦੇ ਆ, ਛੇਤੀ ਆ।
ਹਾਂ, ਆ ਜਾ ਆ ਜਾ, ਦਸ ਵਜੇ, ਦਸ ਵਜੇ ਤੁਰਨਾ, ਦਸ ਵਜੇ। ਉਹਨੂੰ ਜਾ ਕੇ ਉਹਨੂੰ ਕਹਿਣਾ ਬੈਗ ਰੱਖਣਾ ਗੱਡੀ, ਚਲੋ ਬਈ ਚਲੀਏ।
ਚਲੋ ਬਈ ਚੱਲੀਏ, ਐਦਾਂ ਹੀ ਚੱਲ, ਐਦਾਂ ਹੀ ਚੱਲ।
ਹਾਂ, ਫੇਰ ਦੇਖਾਂ, ਫਿਰ ਮੈਨੂੰ ਪਤਾ।
ਦਸ ਤਾਂ ਵੱਜੇ ਹੋਏ ਆ,
ਹਾਂ, ਮੈਨੂੰ ਪਤਾ ਉਹਨੇ ਇੱਕ ਦੋ ਵਜੇ ਆਉਣੇ ਆ, ਗਿਆਰਾਂ ਗਿਆਰਾਂ ਵੱਜ ਗਏ, ਇੱਕ ਦੋ ਵਜੇ ਨਹੀਂ ਤੁਰਦਾ ਉਹ।
ਵੱਜਣੇ ਆ ਵੱਜਣੇ ਆ, ਕਿਉਂਕਿ ਕੰਮ ਕਰਦਿਆਂ ਨੂੰ, ਇਕੱਠੇ ਹੁੰਦਿਆਂ ਨੂੰ ਟਾਈਮ, ਜਿਹਨੂੰ ਹੁਣ ਜਾਣਾ ਭਾਈ ਉਹਨੇ ਘਰ ਦੇ ਕੰਮ ਵੀ ਨਿਬੇੜਨੇ ਆ, ਤਰਪਾਇਲ ਵੀ ਪੈਣੀ ਆ।
ਹੂੰ ਹੂੰ ਤਰਪਾਲ ਵੀ ਪਾਉਣੀ ਆ ਗੱਡੀ ਪਰ। ਹੂੰ, ਚਲੋ ਜੀ।
ਤੇ ਚਲੋ ਬਾਕੀ ਹੁਣ ਚੱਲੀਏ ਆਪਾਂ, ਮਿਲਦੇ ਆਂ ਤੁਹਾਨੂੰ ਆਪਾਂ ਵਾਲਾਂ ਜਾ ਕੇ। ਜਾਂਦੇ ਖੜ ਗਏ ਆ ਜੀ ਅਸੀਂ ਕਮਾਲਪੁਰ ਤੇ ਰੋਡ ਪਰ ਕੇ ਕਮਾਲਪੁਰ ਨੂੰ ਜਾਂਦੀ ਹੈ ਜੀ ਸੜਕ। ਤੇ ਪਿਛਲੀ ਵਾਰ ਜਿਹੜਾ ਉਹ ਸਾਹਮਣੇ ਤੁਹਾਨੂੰ ਪੁਲ ਦਿਖਦਾ ਜੀ, ਆ ਬੰਨ ਦਿਖਦਾ, ਪਿਛਲੀ ਵਾਰ ਤਾਂ ਇਹ ਟੁੱਟ ਗਿਆ ਤਾਂ, ਤੇ ਇਸ ਵਾਰ ਵੀ ਚਾਚੇ ਫੁੱਲ ਭਰ ਕੇ ਆ ਗਿਆ ਯਾਰ ਇਧਰ ਨਦੀ
ਪਾਣੀ ਤੇ ਕਿੰਨਾ ਰਹੀ, ਘੱਟੋ ਘੱਟ ਵੀ ਪੰਜ ਛੇ ਫੁੱਟ ਪਾਣੀ।
ਹੈ ਵੱਧ ਹੋਊਗਾ
ਹਾਂ, ਜੇ ਉਹ ਦੂਏ ਲੋਕ ਲਾਵੇ, ਉੱਥੇ ਲਾਵੇ ਤਾਂ ਅੱਠ ਨੌ ਫੁੱਟ ਪਾਣੀ ਹੈ।
ਆ, ਘੱਟੋ ਘੱਟ ਦਸ ਫੁੱਟ ਦੇ ਲਗਭਗ ਪਾਣੀ ਚੜ ਕੇ ਆਇਆ ਹੋਇਆ। ਤੇ ਇੱਧਰ ਜਿਹੜੇ ਥੱਲੇ ਨੂੰ ਪੈਪ ਪਾਏ ਹੋਏ ਤੇ ਥੱਲੇ ਨੂੰ ਨਹੀਂ ਪਾਣੀ ਨਹੀਂ, ਉੱਪਰ ਨੂੰ ਆਪਣੀ ਦਿਸ਼ਾ ਬਦਲ ਲਈ।
ਥੱਲੇ ਪੈਪ ਛੋਟੇ ਪਾਏ ਹੋਏ ਆ ਨਾ, ਘੱਟੋ ਘੱਟ ਪੈਪ ਘੱਟੋ ਘੱਟ ਦਸ ਪੰਦਰਾਂ ਚਾਹੀਦੇ ਆ।
ਪੈਪ ਛੋਟੇ ਪਾਏ ਹੋਏ ਆ,
ਪਾਣੀ ਉੱਪਰ ਟੱਪਣ ਦਾ ਮਤਲਬ ਨਹੀਂ ਜੇ ਪੈਪ ਬੜੇ ਹੋਣ ਥੱਲੇ।
ਗੱਲ ਪੱਕੀ ਆ, ਕਿਉਂਕਿ ਪੈਪ ਇਹਦੇ ਵਿੱਚ ਜਿਹੜੇ ਛੋਟੇ ਪਾਏ ਹੋਏ ਮੈਂ ਦੇਖਿਆ ਛੋਟੇ ਛੋਟੇ ਦਾ ਮੂੰਹ ਆ ਉਹਨਾਂ 'ਚ, ਇੰਨਾ ਪਾਣੀ ਕਿੱਥੇ ਸਾਂਭ ਲੂਗਾ ਪੈਪ, ਕਿ ਸਾਂਭ ਲੂਗਾ?
ਨਹੀਂ ਨਹੀਂ, ਛੋਟੇ ਪੈਪ ਆ।
ਪਿਛਲੇ ਪਿਛਲੇ ਸਾਲ ਉਹ ਬੰਨ ਟੁੱਟਿਆ ਤਾ, ਉਹ ਸਾਹਮਣੇ ਜਿੱਥੇ ਪੱਥਰ ਲੱਗੇ ਹੋਏ ਆ ਜੀ, ਔਰ ਕਾਫੀ ਨੁਕਸਾਨ ਹੋਇਆ ਤਾਂ ਇੱਧਰ ਪਿੰਡਾਂ ਦੇ ਵਿੱਚ ਵੀ ਬਹੁਤ ਨੁਕਸਾਨ ਹੋ ਗਿਆ। ਤੇ ਇਸ ਵਾਰ ਵੀ ਫੁੱਲ ਜਿਹੜਾ ਮੀਂਹ ਚੜ ਕੇ ਆਇਆ ਹੋਇਆ, ਪਿਛਲੇ ਨਾਲੋਂ ਵੈਸੇ ਪਿਛਲੇ ਪਿਛਲੇ ਸਾਲ ਨਾਲੋਂ ਘੱਟ ਆ ਪਾਣੀ, ਹਨਾ? ਪਹਿਲੇ ਸਾਲ ਤਾਂ ਇੱਥੇ ਤੱਕ ਆਇਆ ਤਾਂ ਪਾਣੀ,
ਇਹ ਸਾਲ ਤਾਂ ਪੈ ਗਈ ਤੇ ਉਹ ਤਾਂ ਹੀ ਤਾਂ ਹੀ ਟੁੱਟਿਆ ਉੱਧਰ ਨੂੰ।
ਤਾਂ ਹੀ ਟੁੱਟਿਆ ਤਾ, ਪਰ ਉਹ ਜਿਹੜਾ ਜੋੜ ਉਹਨਾਂ ਨੇ ਲਾਤਾ ਚਾਚੇ ਪੱਕਾ ਲੱਗਿਆ ਹੋਇਆ।
ਹੂੰ, ਪੱਥਰ ਲਾਤੇ ਨਾ ਦੋਹੇ ਪਾਸੇ, ਉੱਧਰ ਵੀ ਆਇਆ ਵੀ।
ਸਰਕਾਰਾਂ ਨੇ, ਹਾਂ ਸਰਕਾਰਾਂ ਨੇ ਔਰ ਕਰਮਚਾਰੀਆਂ ਨੇ ਬਹੁਤ ਮਿਹਨਤ ਕਰੀ ਦੀ। ਮੈਂ ਨਾ ਘੱਟੋ ਘੱਟ ਤਿੰਨ ਮਹੀਨੇ ਲੱਗ ਗਏ ਤੇ ਤਿੰਨ ਚਾਰ ਮਹੀਨੇ ਲੱਗ ਗਏ ਤੇ ਘੱਟੋ ਘੱਟ ਤਾਂ ਜਾ ਕੇ ਇਹ ਬੰਨ ਲੱਗਿਆ ਤਾ ਜੀ।
ਹਾਂ, ਲੱਗ ਗਿਆ ਲੱਗ ਗਿਆ।
ਤੇ ਹੁਣ ਜਿਹੜਾ ਆਹ ਪਾਣੀ ਆ, ਅਸੀਂ ਆਪਣੀ ਕਦੇ ਸੋਝੀ ਦੇ ਵਿੱਚ ਕਦੇ ਦੇਖਿਆ ਨਹੀਂ ਤਾਂ ਬਸ ਦੋ ਵਾਰੇ ਦੇਖਿਆ, ਜਾਂ ਅੱਜ ਤੋਂ ਸਾਲ ਸਾਲ ਹੋ ਗਿਆ ਚ
ਮੈਂ ਮੈਂ ਦੇਖਿਆ ਇਹ ਨੱਬੇ, ਜਦ ਨੱਬੇ ਚ ਮੀਂਹ ਪਏ ਆ।
ਜਾਂ ਦੇਖਿਆ।
ਹਾਂ, ਜਦ ਉੱਥੇ ਭੈਣ ਕੋਲ ਬੰਦਾ ਮਾਰਾ ਗਏ ਤੇ ਜਦ ਤਾਂ ਨਦੀਆਂ ਨੂੰ ਪੈਦਲੇ ਜਾਂਦੇ ਹੁੰਦੇ, ਟੈਂਪੂ ਬੱਸਾਂ ਤੁਰ ਕੇ ਐਵੇਂ ਹੀ ਹੁੰਦਾ ਤਾ, ਐਵੇਂ ਹੀ ਬਣਾਈ ਹੁੰਦੀ ਸੀ
ਹਾਂ ਬਸ ਉਹੀ ਤੀ
ਉਹੀ ਤੁਰ ਕੇ ਜਾਂਦੇ ਤੇ ਜਦ ਉੱਧਰ ਤੇ ਆਏ, ਮੀਂਹ ਪੈ ਗਿਆ ਉੱਪਰ ਪਹਾੜਾਂ 'ਚ, ਪਾਣੀ ਆ ਗਿਆ ਨਦੀ 'ਚ, ਉੱਥੇ ਬੱਸ ਖੜ ਗਈ, ਗਾਹਾਂ ਗਈ ਉਹ ਨਹੀਂ
ਉਹ ਜਾਣਾ ਕਿਆ ਤਾਂ ਬੱਸ ਨੇ ਰੁੜ ਦੇਣਾ ਤਾ,
ਬੱਸ ਨਹੀਂ, ਉਹ ਟੈਂਪੂ ਤਾਂ ਤਿੰਨ ਪਹੀਆਂ ਵਾਲਾ
ਉਹਨੇ ਕਿਆ ਜਾਣਾ ਤਾਂ, ਉਹ ਰੁਕਣਾ ਹੀ ਤਾਂ ਉਹਦਾ।
ਉਹਨੇ ਜਾਣਾ ਹੀ ਨਹੀਂ ਤਾਂ ਰੋਕਿਆ
ਜਾਣੀ ਕਿ ਤੂੰ ਇੱਕ ਜਦ ਦੇਖਿਆ ਨੱਬੇ ਚ ਆ ਛੇ ਕੁ ਮਹੀਨੇ ਸਾਲ ਹੋ ਗਿਆ ਚਾਚੇ ਜਦ ਆਇਆ ਤਾਂ, ਦੋ ਸਾਲ ਪਹਿਲਾਂ, ਇਹ ਦੋ ਸਾਲ ਪਹਿਲਾਂ, ਜਾਣੀ ਕਿ ਤੁਸੀਂ ਤਿੰਨ ਵਾਰ ਦੇਖ ਲਿਆ ਹੈ ਚਾਂਸ।
ਜਦ। ਹਾਂ, ਦੋ ਦੋ ਸਾਲ ਪਹਿਲਾਂ ਆ ਟੁੱਟਿਆ ਜਾਂ ਦੋ ਸਾਲ ਪਹਿਲਾਂ। ਹੂੰ,
ਇੰਨਾ ਹੀ ਮੀਂਹ ਤਾਂ ਜਦ ਵੀ
ਜਦ ਵੀ ਇੰਨੀ
ਉਹ ਜਦ ਬੰਨ ਟੁੱਟਿਆ ਤਾਂ ਜਦ ਜ਼ਿਆਦਾ ਹੁੰਦਾ ਚਾਚੇ, ਹਨਾ?
ਜਦ ਤਾਂ ਜਾਤਾ ਜ਼ਿਆਦਾ ਤਾ ਪਾਣੀ ਜ਼ਿਆਦਾ ਤਾ, ਜਾਂ ਤਾਂ ਉੱਪਰ ਨੂੰ ਤਾਂ ਟੱਪ ਗਿਆ ਤਾਂ ਪਾਣੀ।
ਪਾਣੀ ਤਾਂ ਐਂ ਕਹਿੰਦਾ ਤਾ ਵੀ ਤੁਹਾਡਾ ਦੇਣਾ ਕਿਆ, ਗੱਲ ਪੱਕੀ ਆ। ਤੇ ਫੁੱਲ ਮੀਂਹ ਪਿਆ ਹੈ ਤੇ ਇੱਧਰ ਬਜ਼ੁਰਗ ਵੀ ਬੈਠੇ ਆ, ਕਿਉਂਕਿ ਇਹਨਾਂ ਦੇ ਪਿੰਡ ਕਾ ਨੇੜੇ ਆ ਜੀ, ਤੇ ਇਹਨਾਂ ਨੂੰ ਵੀ ਬਜ਼ੁਰਗਾਂ ਨੂੰ ਆਇਆ ਵੀ ਕਿਤੇ ਉਹੀ ਨਾ ਉਧਰ ਨੂੰ ਕੋਈ ਬੰਨ ਬੁੰਨ ਟੁੱਟ ਜਵੇ ਕਿ ਨਹੀਂ। ਤੇ ਕਾਫੀ ਮੀਂਹ ਚੜ ਕੇ ਆਇਆ ਹੋਇਆ। ਇਹ ਪਾਣੀ ਜਿੱਦਾਂ ਹੀ ਇੱਦਾਂ ਚੱਲਦਾ ਕਿ ਘਟਿਆ ਮਾੜਾ ਮੋਟਾ?
ਘਟਿਆ ਜੀ, ਆ ਬੋਰੀ ਤੇ ਘਟਿਆ।
ਅੱਛਾ, ਇੱਥੇ ਤੱਕ ਚੜ ਗਿਆ ਤਾਂ ਪਾਣੀ।
ਇੱਥੇ ਤੱਕ ਪਾਣੀ ਚੜਿਆ, ਪਾਣਾ ਦੱਸਦਾ ਨਾ, ਆਪਣੇ ਪੈਰਾਂ ਤੱਕ ਪਾਣੀ।
ਆਪਣਾ
ਹਾਂ, ਆਹ ਚੀਜ਼ ਦੱਸਦੀ ਆ ਹਨਾ।
ਦੱਸ ਦਿੰਦੀ ਪਾਣੀ।
ਪਾਣੀ ਬਹੁਤ, ਨਹਿਰ ਵੀ ਵੈਸੇ ਘਟ ਗਈ ਥੱਲੇ,
ਨਹਿਰ ਵੀ ਘਟਾ,
ਦਰਿਆ ਛੱਡ
ਕਿਉਂਕਿ ਨਹਿਰ, ਹਾਂ ਨਹਿਰ ਬਹੁਤ ਚੜੀ ਹੋਈ ਸੀ, ਨਹਿਰ ਵੀ ਘਟ ਗਈ।
ਨਹਿਰ ਨੇ ਕਹਾ ਵੀ ਖਾਲੀ ਘਟ ਕੇ ਘਟ।
ਨਹਿਰ ਕਹਾਂ ਖਤਰਾ ਨਾ ਫਿਰ।
ਗਾਹਾਂ ਖਤਰਾ।
ਹਾਂ, ਸਹੀ ਗੱਲ ਆ।
ਇਹ ਦਰਿਆ ਖੋਲਤਾ।
ਗਾਹਾਂ
ਦਰਿਆ ਖੋਲ ਤਾ।
ਖੋਲਣਾ ਪੈਣਾ ਤਾਂ ਜੀ, ਨਹੀਂ ਆ ਜਿਹੜੇ ਹੁਣ ਆਹ ਹਾਲਾਤ ਆ, ਇੱਥੇ ਨੇੜੇ ਤੇੜੇ ਪਿੰਡਾਂ ਨੂੰ ਖਤਰਾ
ਬਿਲਕੁਲ। ਦਰਿਆ ਤਾਂ।
ਹੈ। ਚਲੋ ਦਰਿਆ ਨੂੰ ਵੀ ਖਤਰਾ ਹੀ ਹੈ ਟੁੱਟਣ ਦਾ, ਵੀ ਜੇ ਦਰਿਆ ਦਰੂ ਟੁੱਟ ਗਿਆ ਤਾਂ ਜਿਹੜੇ ਨੇੜੇ ਤੇੜੇ ਪਿੰਡਾਂ ਪਾਣੀ ਉੱਥੇ ਵੀ ਵੜ ਸਕਦਾ। ਬਸ ਹੁਣ ਤਾਂ ਪ੍ਰਮਾਤਮਾ ਮੂਹਰੇ ਹੀ ਅਰਦਾਸ ਆ ਵੀ ਹੁਣ ਬਹੁਤ ਹੋ ਗਿਆ, ਕਿ ਨਹੀਂ ਜੀ?
ਕਿਆ ਕਹਿ ਸਕਦੇ।
ਹਾਂ, ਦੇਖੋ ਕਹਿ ਕੋ ਕੁਛ ਨਹੀਂ ਸਕਦੇ ਕਿਉਂਕਿ ਉਹਦੇ ਹੱਥ ਆ ਡੋਰੀਆਂ। ਅਰਦਾਸ ਜ਼ਰੂਰ ਕਰ ਸਕਦੇ ਆ ਆਪਾਂ, ਬੇਨਤੀ ਕਰ ਸਕਦੇ ਆ। ਤੁਹਾਡਾ ਪਿੰਡ ਇਹੀ ਹੈ ਜੀ ਕਮਾਲਪੁਰ?
ਸਾਡਾ ਪਿੰਡ ਖੇੜੀ।
ਅੱਛਾ, ਤੁਹਾਡਾ ਪਿੰਡ ਖੇੜੀ ਹੈ ਜੀ। ਫੇਰ ਇੱਧਰ ਦਾ ਰਸਤਾ ਬੰਦ ਹੋ ਗਿਆ ਹੁਣ। ਆਹ ਇੱਧਰ ਨੂੰ ਕਿਹਨੇ ਜਾਣਾ?
ਬੰਦ ਆ, ਬੰਦ ਆ ਜੀ।
ਇਹਨਾਂ ਦਾ ਮੌਤ ਨੂੰ ਮਾਸੀ ਆ।
ਟੁੱਟੀ ਵੀ ਉਹ ਟੁੱਟੀ ਵੀ ਹੈ।
ਇਹ ਤਾਂ ਬੰਦ ਆ, ਟੁੱਟੀ ਵੀ ਗੱਭੇ ਤੇ।
ਹਾਂ, ਗੱਬੇ ਤੇ ਵੀ ਟੁੱਟ ਗਈ।
ਹਾਂ
ਪਰ ਇੱਥੇ ਜੇ ਆਪਾਂ ਸੋਚਿਆ ਜਾਵੇ, ਸਰਕਾਰਾਂ ਵੀ ਬੇਬਸ ਹੋ ਜਾਂਦੀਆਂ।
ਹਾਂ ਜੀ ਹਾਂ।
ਇਹਦੇ ਮੂਹਰੇ ਕਿਹਦਾ ਜ਼ੋਰ ਆ? ਕਿਸੇ ਦਾ ਜ਼ੋਰ ਨਹੀਂ। ਇੱਥੇ ਵੀ ਸਰਕਾਰਾਂ ਬੇਬਸ ਹੋ ਜਾਂਦੀਆਂ ਆ ਕੇ। ਕਿੰਨਾ ਪਾਣੀ ਚੜਿਆ ਹੋਊਗਾ ਜੀ ਇਸ ਟਾਈਮ? ਇਹ ਦਸ ਫੁੱਟ ਹੋਊਗਾ?
ਨਹੀਂ,
ਨਾ ਨਾ, ਇੱਧਰ ਨੂੰ ਜੀ, ਵਿੱਚ ਨੂੰ। ਹਾਂ,
ਨਹੀਂ ਹੋਊਗਾ, ਵਿੱਚ ਨੂੰ ਘੱਟ ਆ, ਇੰਨਾ ਨਹੀਂ ਹੈਗਾ।
ਘੱਟ ਦਸ ਹੋਊ, ਅੱਠ ਹੋਊਗਾ ਕਿ ਘੱਟ ਆ ਜੀ?
ਘੱਟੇ ਹੋਊ, ਘੱਟ ਵੀ ਨਹੀਂ ਹੋਊ।
ਮੈਂ ਨਾ ਡੂੰਗੀ ਬਹੁਤ ਆ ਜੀ ਇਹ।
ਇਹ ਉਹ ਬਰਾਬਰ ਆ ਹੁਣ, ਹੁਣ ਬਰਾਬਰ ਜਿਹੀ ਆ, ਐਂ ਲੱਗਦੇ ਪਾਣੀ
ਹੁਣ ਬਰਾਬਰ ਹੈ।
ਹਾਂ,
ਇੱਥੇ ਜੀ ਡੂੰਘੀ ਹੋਊਗੀ ਮਾੜੀ ਜੀ, ਪਿੱਛੇ ਤਾਂ ਬਰਾਬਰ ਜਿਹੀ ਆ।
ਬਰਾਬਰ ਹੈ।
ਅੱਛਾ,
ਫਰਸ਼ ਪਰ ਤਾਂ ਬਰਾਬਰ ਆ, ਫਰਸ਼ ਪਰ ਇਹ ਜ਼ਿਆਦਾ ਫਰਕ ਨਹੀਂ।
ਜਾਣੀ ਕਿ ਜ਼ਿਆਦਾ ਜ਼ਿਆਦਾ ਫਰਕ ਨਹੀਂ ਹੋਈ। ਚਲੋ, ਬਹੁਤ ਕਾਫੀ ਨੁਕਸਾਨ।
ਉੱਥੇ ਤਾਂ ਪਾਣੀ ਖੜਵਾ ਆਉਂਦਾ ਸਾਰੇ ਫੱਟ ਮਾ।
ਮੋਟਰ ਮੋਟਰਸਾਈਕਲ ਤਾਂ ਲੰਘਣ ਜੋਗਾ ਹੈ ਉਹ ਨਹੀਂ ਹੈ, ਇਹ ਤਾਂ ਜਦੇ ਨਾਲ ਹਟ ਜਾਣਾ ਥੱਲੇ ਨੂੰ।
ਐ ਨਹੀਂ ਮਤਲਬ ਨਹੀਂ ਮੋਟਰਸਾਈਕਲ ਮਤਲਬ
ਉਹ ਟੋਆ।
ਹਾਂ, ਟੋਆ ਵੀ ਆ, ਊਂ ਵੀ ਨਹੀਂ ਲੰਘ ਹੋਣਾ।
ਟੋਆ। ਨਾ ਨਾ ਨਾ, ਮਤਲਬ ਨਹੀਂ। ਇਹ ਝੱਲੀਆਂ ਨੂੰ ਜਾਊ ਕਮਾਲ ਪਰ ਵਾਲੇ ਜਿੰਨੇ ਵੀ ਉੱਧਰ ਨੂੰ।
ਸਹੀ ਗੱਲ ਆ। ਜਾਣੀ ਕਿ ਮੇਰੇ ਹਿਸਾਬ ਨਾਲ ਜੇ ਮੀਂਹ ਹਟਿਆ ਰਿਹਾ ਤਾਂ ਦੋ ਚਾਰ ਦਿਨ ਲੱਗ ਜਾਣੇ ਆ ਹਜੇ ਵੀ, ਕਿ ਨਹੀਂ ਜੀ?
ਹਾਂ, ਲੱਗਦੇ ਲੱਗਦੇ ਐ।
ਇਹ ਕਿਹੜਾ ਪੈਪ ਆ ਨਾ ਥੱਲੇ, ਉਹ ਨੀਵੇਂ ਆ।
ਪਾਣੀ ਆਈ।
ਨੀਵੇਂ ਆ।
ਜਾਂ ਤਾਂ ਇਹਨੂੰ ਉੱਚਾ ਚੱਕ ਲੈਂਦੇ ਸੜਕ ਨੂੰ, ਜਿਵੇਂ ਉਹ ਪੁਲ ਆ ਸਾਹਮਣੇ, ਆਹ ਸਿਸਟਮ ਕਰ ਦਿੰਦੇ ਇੱਥੇ ਨੂੰ ਵੀ ਜੀ, ਚਲੋ ਲੰਘਣ ਵਾਲਾ ਲੰਘੀ ਜਾਂਦਾ। ਹੁਣ ਉੱਪਰ ਨੂੰ ਘੁੰਮ ਹੋਣਾ।
ਪਹਿਲਾਂ ਪੁਲੀ
ਉੱਪਰ ਨੂੰ, ਉੱਪਰ ਨੂੰ।
ਹਾਂ, ਸਹੀ ਗੱਲ ਹੈ ਤੁਹਾਡੀ।
ਪਹਿਲਾਂ ਪੁਲੀਆਂ ਹੈਗੀਆਂ ਸੀ ਅੰਗਰੇਜ਼ਾਂ ਟਾਈਮ ਟਾਟਾਂ ਦੇ।
ਹੈਗੀਆਂ ਤੇ ਆ ਪਹਿਲਾਂ ਟਾਟਾਂ ਦੀ ਆ।
ਕਦੇ ਇੰਨਾ ਮੀਂਹ ਆਇਆ ਤਾਂ ਜੀ ਤੁਸੀਂ ਦੇਖਿਆ ਕਿਤੇ ਇੰਨੀ ਨਦੀ ਚੜੀ ਕਿ ਪਹਿਲੀ ਵਾਰ ਹੋਇਆ ਤੁਹਾਡਾ ਇਹ? ਦੂ ਇੰਨੀ ਚੜ੍ਹਦੀ ਸੀ ਪਹਿਲਾਂ ਵੀ ਕਦੇ ਆਪਣੀ ਤੁਸੀਂ ਤਾਂ ਬਜ਼ੁਰਗਾਂ ਕਾਫੀ, ਇਹਦੇ ਨਾਲੋਂ ਵੱਧ ਚੜ੍ਹਦਾ ਤਾਂ ਪਾਣੀ ਪਹਿਲਾਂ ਹੈ।
ਨਹੀਂ ਚੜ੍ਹਦੀ ਨਹੀਂ ਨਦੀ ਇੰਨੀ, ਇੰਨੀ ਚੜ੍ਹਦੀ ਆ। ਹਾਂ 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 ਹਾਂ, ਵੱਧ ਵੱਧ ਵੱਧ
ਇਹ ਤਾਂ ਬਹੁਤ ਹੁੰਦੀ ਹੈ ਇਹ।
ਬਹੁਤ ਹੁੰਦੀ ਸੀ।
ਇਹ ਹੁਣ ਤਾਂ ਪਾਣੀ ਰੋਕ ਲਿਆ ਇਹਨਾਂ ਨੇ।
ਹਾਂ,
ਇਹਦਾ ਮੀਂਹ ਪਿਆ ਨਹੀਂ, ਆਈ ਨਹੀਂ, ਉਹਦਾ ਟਾਈਮ ਨਾਲ ਪਾਣੀ ਰੋਕਿਆ ਵਾ ਉੱਪਰ।
ਆ ਜਗ੍ਹਾ ਵੀ ਸਾਰੀ ਨਦੀ ਉਹ ਹੋਤੀ ਹੋਣੀ ਦੀ ਹੋਣੀ ਹੈ ਹਨਾ।
ਸਾਰੀ ਨਦੀ ਦੀ ਜਗ੍ਹਾ ਹੀ ਉੱਥੇ ਤੱਕ।
ਆਹ ਆ ਸਾਰੀ ਨਦੀ ਹੋਤੀ ਐਨੀ ਚੜ੍ਹ ਕੇ ਆ ਜਾਂਦੀ ਤੀ ਇਹ।
ਹਾਂ ਸਾਰੇ ਕਿਆ ਚੜੀ ਆ ਉੱਥੇ ਤੱਕ।
ਨਹੀਂ, ਹੁਣ ਤਾਂ ਚਲੋ ਚੜੇ, ਤੁਹਾਡੇ ਤੁਹਾਡੀ ਤਾਂ ਬਹੁਤ ਉਮਰ ਹੈ ਜੀ, ਸਾਡੇ ਤਾਂ ਤੁਸੀਂ ਬਜ਼ੁਰਗ ਆ, ਫਿਰ ਵੀ ਉਹਦੇ ਨਾਲੋਂ ਵੀ ਜ਼ਿਆਦਾ ਹੈ ਤਾਂ ਪਾਣੀ ਕਿ ਨਹੀਂ?
ਹਾਂ, ਉਹ ਬੰਨ ਲੱਗੀ ਜਾਂਦਾ ਸੀ ਟੁੱਟੀ ਟੈਂਪੂ ਤੱਕ।
ਉਹ ਬੰਨ ਤੱਕ ਚੜ ਜਾਂਦੀ ਸੀ। ਵਾਹ ਜੀ ਵਾਹ। ਪਰ ਫਿਰ ਵੀ ਜਾਣੀ ਕਿ ਹੌਲੀ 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 ਟੈਕਨੋਲੋਜੀ ਆਈ।
ਹੈ ਸਾਰੇ ਮਾ ਪਾਣੀ ਛੱਡਦਾ ਜੇ ਜ਼ਿਆਦਾ ਆ ਜਾਵਾ ਬਾਂਸਾਂ ਮਾ ਸਭ ਮਾ ਪਾਣੀ ਘੁੰਮ ਹੈਂ, ਇਹ ਜਦ ਉੱਪਰ ਪਾਣੀ ਦੇ ਖਤਰੇ ਦੀ ਘੰਟੀ ਆ।
ਖਤਰੇ ਦੀ ਘੰਟੀ ਹੁੰਦੀ ਸੀ ਵੀ ਬਚਾਓ ਕਰ ਲਓ ਭਾਈ ਆਪਣਾ,
ਬਾਪੇ ਸੁਰਤਾ ਵੀ ਟੁੱਟ ਗਈ, ਭੈਣੀ ਟੁੱਟ ਗਈ, ਰਗੀਲ ਵੀ ਟੁੱਟ ਗਈ, ਕਿਤੇ ਟੁੱਟ ਗਈ।
ਬਚਾਓ ਬਸ ਕਰ ਲਓ ਹਨਾ।
ਅਬੇ ਤਾਂ ਖਤਰੇ ਦੀ ਘੰਟੀ ਇਹਦੀ ਜੋ ਉੱਥੇ ਚਲੇ ਗਏ ਸੁਰਤਾ ਫਿਰ ਪੱਕੀ
ਟੁੱਟ ਜਾਂਦੀ ਸੀ। ਚਲੋ ਪਰ ਫਿਰ ਵੀ ਬਚਾਓ, ਫਿਰ ਇਹ ਤਾਂ ਪਾਣੀ ਫਿਰ ਵੀ ਦਰਿਆ 'ਚ ਗਿਰਦਾ ਹੀ।
ਸੁਰਤਾ ਪਰ ਇਹ ਦਰਿਆ ਮੇ ਜਾਣਾ।
ਨੱਬੇ ਦੀ ਗੱਲ ਕਰਦਾ ਮੈਂ।
ਨੱਬੇ ਦੇ ਵਿੱਚ ਨਾ ਮੀਂਹ ਬਹੁਤ ਪੈਂਦਾ ਰਿਹਾ, ਦਸ ਬਾਰਾਂ ਦਿਨ ਮੀਂਹ ਪਈ ਗਿਆ ਰਸਮਾਂ।
ਅੱਛਾ ਜੀ।
ਜਦ ਡਾਟਾ ਹੁੰਦੀ ਹੈ ਤੇ ਲੈਂਟਰ ਘੱਟੇ ਹੁੰਦੇ ਨੇ, ਕੱਚੇ ਮਕਾਨ ਹੁੰਦੇ ਚੋਈ ਜਾਂਦੇ।
ਹੂੰ।
ਇਹ ਫਿਰ ਨਦੀ ਦਾ ਪਾਣੀ ਟੁੱਟ ਕੇ ਸੁਰਤਾ ਪਰ ਇੱਧਰ ਬੇਟ ਨੂੰ ਜਾ ਵੜਿਆ।
ਜਿਹੜੇ ਜਾਣੀ ਕਿ ਨੇੜੇ ਤੇੜੇ ਪਿੰਡ ਤੇ ਸੁਰਤਾ ਪਰ ਚੌਂਤਾ ਭੈਣੀ ਮੰਡ ਏਦਾਂ।
ਹਾਂ, ਪਿੰਡਾਂ 'ਚੋਂ ਜਾ ਵੜਿਆ ਪਾਣੀ।
ਹੂੰ।
ਉੱਥੋਂ ਉਹਨਾਂ ਨੇ ਵੀ ਮੀਂਹ ਪੈਂਦੇ ਤੇ ਸਾਈਕਲ ਤੇ ਬੰਦਾ ਭੇਜਤਾ ਵੀ ਜਾ ਕੇ ਲੌਸਮੈਂਟ ਕਰਾ ਕੇ ਆਓ ਵੀ ਕਤਲ ਗੁਰਦੁਆਰੇ ਤੋਂ, ਵੀ ਪਿੰਡ ਦੇ ਲੋਕ ਡੁੱਬ ਰਹੇ ਆ, ਵੀ ਟਰੈਕਟਰ ਟਰਾਲੀਆਂ ਲੈ ਕੇ ਕੱਢ ਲਓ।
ਵੀ ਜਿਹੜੇ ਜਿਹੜੇ ਬਚਾਓ ਚ ਆ ਭਾਈ ਉਹਨਾਂ ਨੂੰ ਬਚਾ ਲਓ ਜਾ ਕੇ।
ਹਾਂ, ਉਹ ਬੰਦੇ ਨੇ ਔਫਲੇ ਹੋਏ ਨੇ ਆ ਕੇ ਕਤਲਗੜ੍ਹ ਸਾਹਿਬ ਲੌਸਮੈਂਟ ਕਰਾਤੀ ਬਈ ਭਾਈ ਭੁਚਾਲ ਆ ਰਿਹਾ
ਹਾਂ, ਕਰਾਉਣੀ ਲੌਸਮੈਂਟ
ਤੀ, ਵੀ ਭਾਈ ਲੋਕ ਡੁੱਬ ਗਏ ਉਹਨਾਂ ਨੂੰ ਕੱਢ ਲਓ। ਉਹ ਬੌਂਦਲਿਆ ਉਫਲਿਆ ਵੀ ਭੁਚਾਲ ਤੂਫਾਨ ਆ ਰਿਹਾ।
ਵੀ ਪਹੁੰਚ ਉੱਥੇ
ਉਹ ਐ ਨਹੀਂ ਵੀ ਉੱਥੇ ਐ ਕਹਿਣਾ ਤਾਂ ਵੀ ਸਾਡੇ ਪਾਣੀ ਆ ਗਿਆ ਵੀ ਸਾਨੂੰ ਕੱਢ ਲਓ, ਭੁਚਾਲ ਸਾਡੇ ਆ ਗਿਆ, ਹੜ੍ਹ ਸਾਡੇ ਆ ਗਏ।
ਵੀ ਘਰ ਤੇ ਬਾਹਰ
ਉਹ ਕਹਿ ਦੇਣਾ ਤਾਂ ਹੜ੍ਹ ਭੁਚਾਲ ਆ ਰਿਹਾ, ਉਹਨੇ ਕਹਿਤਾ ਹੋਰ ਕੁਛ। ਉਵੇਂ ਪਾਠੀ ਨੇ ਲੌਸਮੈਂਟ ਕਰਤੀ ਭਾਈ ਲੋਕ ਘਰਾਂ ਚੋਂ ਬਾਹਰ ਨਿਕਲ ਕੇ ਬਹਿ ਗਏ ਵੀ ਮੀਂਹ ਤਾਂ ਪੈ ਰਿਹਾ, ਤੂਫਾਨ ਆਂਦਾ, ਕੋਠੇ ਵੀ ਢਹਿ ਜਾਣੇ, ਪਤਾ ਨਹੀਂ ਕਿਆ ਕੁਛ ਹੋਣਾ।
ਵੀ ਹਾਂ ਹਾਂ
ਫੇਰ ਭਾਈ ਪਿੰਡ ਦੇ ਤਿੰਨ ਚਾਰ ਬੰਦੇ ਕਹਿੰਦੇ ਵੀ ਜਾ ਕੇ ਪਤਾ ਕਰਕੇ ਆਓ ਗੱਲ ਕੀ ਆ।
ਹਾਂ ਵੀ ਗੱਲ ਕਿਆ ਹੈ।
ਉਹ ਜਾ ਗਏ, ਕੁਦਰਤੀ ਗੁਰਦੁਆਰੇ ਦੇ ਬੰਦਾ ਬਾਹਰ ਖੜਾ, ਉਹਨੂੰ ਪੁੱਛਿਆ ਵੀ ਇਹ ਲੌਸ, ਉਹਨਾਂ ਨੂੰ ਪਤਾ ਨਹੀਂ ਪਿੰਡ ਦੇ ਨੂੰ ਕਿੱਥੇ ਦਾ ਇਹ। ਉਹ ਕਹਿੰਦਾ ਵੀ ਲੌਸਮੈਂਟ ਹੋਈ ਇਹ ਕਾਹਦੀ ਹੋਈ ਤੀ ਜੀ? ਉਹ ਕਹਿੰਦਾ ਆਪਣੇ ਪਿੰਡ ਦੇ ਗਏ ਤੇ ਦੋ ਤਿੰਨ ਜਾਣੇ ਵੀ ਪਤਾ ਕਰੋ ਵੀ ਗੱਲ ਕਿਆ ਲੌਸਮੈਂਟ ਹੋਈ ਆ।
ਤੇ ਇਹ ਗਾ ਆਪਣੇ ਪਿੰਡ ਦਾ ਪੁੱਛਣ ਗਿਆ ਤਾਂ ਕੋਈ। ਅੱਛਾ ਠੀਕ ਆ। ਹਾਂ।
ਉਹ ਚੱਲ ਜਦ ਪਰੇ ਗਏ ਗੁਰਦੁਆਰੇ ਕੋਲ ਗਏ, ਬੰਦਾ ਬਾਹਰ ਖੜਾ ਤਾ, ਉਹਨੂੰ ਪੁੱਛਿਆ, ਉਹ ਐਂ ਥੋੜ੍ਹਾ ਪੁੱਛਿਆ ਵੀ ਤੂੰ ਮੰਨਦਾ, ਉਹਨੂੰ ਪੁੱਛਿਆ ਵੀ ਭਾਈ ਲੌਸਮੈਂਟ ਹੋਈ ਆ ਵੀ ਗੁਰਦੁਆਰਾ ਸਾਹਿਬ ਵੀ ਸਾਡੇ ਪਿੰਡ ਵੀ ਸੁਣੀ ਆ ਵੀ ਇਹ ਕਿਆ ਗੱਲ ਉਹ ਗੱਲ।
ਹੂੰ ਹੂੰ।
ਉਹ ਕਹਿੰਦਾ ਯਾਰ ਸਾਡੇ ਪਿੰਡਾਂ 'ਚ ਹੜ੍ਹ ਆ ਗਿਆ। ਕਹਿੰਦਾ ਮੈਂ ਲੌਸਮੈਂਟ, ਉਹ ਕਹਿੰਦਾ ਮੇਰੇ ਤੇ ਨਿਕਲ ਗਿਆ ਵੀ ਹੜ੍ਹ ਤੂਫਾਨ ਆਉਣੇ ਵਾਲਾ। ਉਹ ਪਾਠੀ ਨੇ ਉਵੇਂ ਲੌਸਮੈਂਟ ਕਰਤੀ ਘਰਾਂ 'ਚ, ਕਹਿੰਦਾ ਤੁਸੀਂ ਬਾਹਰ ਨਿਕਲ ਕੇ ਬਈ। ਉਹ ਕਹਿੰਦੇ ਵੀ ਟਰੈਕਟਰ ਟਰਾਲੀਆਂ ਲੈ ਕੇ ਵੀ ਸਾਡੇ ਪਿੰਡਾਂ ਦੇ ਲੋਕਾਂ ਨੂੰ ਕੱਢ ਕੇ ਲਿਆਓ। ਉੱਥੇ ਫਿਰ ਟਰੈਕਟਰ ਟਰਾਲੀਆਂ ਜਿੰਨੇ ਪਿੰਡ 'ਚ ਤੋਂ ਇਹ ਲਿਆ ਕੇ ਅਸੀਂ ਛੋਟੇ ਛੋਟੇ ਜਿਹੇ ਤੇ ਫਿਰ ਲਿਆ ਕੇ ਆਪਣੀ ਧਰਮਸ਼ਾਲਾ ਦੇ ਵਿੱਚ ਬੈਠੇ ਰਹੇ ਹਾਂ ਕਈ ਦਿਨ।
ਕਈ ਦਿਨ ਜਦ ਤੱਕ ਪਾਣੀ ਦਾ ਲੈਵਲ ਥੱਲੇ ਨਹੀਂ ਉਤਰਿਆ।
ਜਦ ਪਾਣੀ ਦਾ ਥੱਲੇ ਨਹੀਂ ਤਾਂ ਪਾਣੀ ਦਾ ਲੈਵਲ ਤਾਂ ਦਸ ਪੰਦਰਾਂ ਦਿਨ ਮਗਰੋਂ ਥੱਲੇ ਹੀ ਆ।
ਜਾਂ ਚਾਚੇ ਗੱਲਾਂ ਕੁਛ ਹੋਰ ਤੀਆਂ। ਚਲੋ ਹੁਣ ਵੀ ਜਾਣੀ ਕਿ
ਜਦ ਇੱਕ ਵਾਰ ਫਿਰ ਪਿੰਡ ਵਾਲੇ ਵੱਲੋਂ ਰੋਟੀ ਪਾਣੀ ਸਾਰਾ ਧਰਮਸ਼ਾਲਾ 'ਚ ਲੰਗਰ ਲੈ ਕੇ ਜਾਂਦੇ ਹੁੰਦੇ ਤੇ ਬਣਾ ਕੇ ਜਦ
ਪਰ ਇੱਕ ਗੱਲ ਆ ਚਾਚੇ, ਅੱਜ ਵੀ ਜੇ ਕਿਤੇ ਵੀ ਮੁਸੀਬਤ ਪੈਂਦੀ ਹੈ ਸਭ ਤੋਂ ਪਹਿਲਾਂ ਪੰਜਾਬ ਹੀ ਖੜਦਾ ਹੁੰਦਾ ਵੀ ਅਸੀਂ ਖੜੇ ਆ ਜੀ, ਦੱਸੋ ਕਿਆ ਗੱਲ ਆ ਹਨਾ।
ਪੰਜਾਬੇ ਪੰਜਾਬੇ ਖੜਦਾ, ਕਿਆ ਗੱਲ ਆ।
ਵੀ ਸਭ ਤੋਂ ਵੱਡਾ ਦਿਲ ਬਾਈ ਪੰਜਾਬੀਆਂ ਦਾ ਵੀ ਪ੍ਰਮਾਤਮਾ।
ਹੂੰ ਹੂੰ।
ਚੱਲੀਏ ਵੀ ਹੁਣ ਆਪਾਂ, ਚਲੋ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਮਾਲਾਂ ਜਾ ਕੇ। ਪਹੁੰਚੇ ਆ ਜੀ ਆਪਾਂ ਹੁਣ ਭੈਣ ਦੇ ਘਰੇ ਮਾਲਾਂ, ਤੇ ਜਦੋਂ ਆਏ ਤਾਂ ਮੀਂਹ ਲੱਗਿਆ ਹੋਇਆ ਜੀ ਦੜਾ ਦੜ ਪੈਣ। ਤੇ ਯਾਤਰਾ ਜਿਹੜੀ ਸਾਡੇ ਹੁਣ ਜਾਣੀ ਹੈ ਜੀ ਬਾਗੜ ਨੂੰ।
ਤੇ ਸੰਗਤਾਂ ਜੀ ਪਹੁੰਚ ਗਈਆਂ ਤੇ ਚੱਲਦੇ ਆ ਮਾਸਟਰ ਨਾਲ ਵੀ ਕਰਦੇ ਆ ਮੁਲਾਕਾਤ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਕਰ ਲਈ ਤਿਆਰੀ ਯਾਤਰਾ ਦੀ ਜੀ?
ਇਹ ਤਿਆਰੀ ਕਰ ਲਈ, ਮੀਂਹ ਵਾਲੇ ਨੂੰ ਚੱਲਣ ਦਾ ਕੰਮ।
ਹਾਂ, ਦੇਖੋ ਭਾਈ, ਹੁਣ ਮਾਸਟਰ ਗੱਲ ਏਦਾਂ ਵੀ ਇਹਦੇ ਮੂਹਰੇ ਕਿਹਦਾ ਜ਼ੋਰ ਆ?
ਵੀ ਜ਼ੋਰ ਤਾਂ ਹੈ ਨਹੀਂ, ਪਰ ਅਸੀਂ ਬੇਨਤੀ ਤਾਂ ਕਰ ਸਕਦੇ ਹਾਂ।
ਹਾਂ, ਬੇਨਤੀ ਹੋ ਸਕਦੀ ਆ।
ਬੇਨਤੀ ਤਾਂ ਕਰ ਸਕਦੇ ਹਾਂ ਵੀ ਮਹਾਰਾਜ ਬਚਾ ਲੈ, ਹੈਂ, ਯਾਤਰਾ ਸਾਡੀ ਵੀ ਜਾਣਦੇ ਸਾਨੂੰ ਇਹ ਗੱਲਾਂ।
ਬਚਾ ਲਾ ਵੀ ਸਾਡੀ ਜਿਹੜੀ ਯਾਤਰਾ ਸਫਲ ਕਰਦੇ ਹੈ। ਹਾਂ, ਇਹ ਕਿੰਨੇ ਦਿਨ ਦੀ ਯਾਤਰਾ ਹੀ ਹੁਣ ਆਪਣੀ?
ਯਾਤਰਾ ਤਾਂ ਹੁਣ ਜਾਣ ਪਰ ਹੈ, ਯਾਰ ਜਾਣੇ ਦਿੰਦਾ ਰੱਬ, ਚਾਰ ਕੁ ਦਿਨ ਦੀ ਤਾਂ ਹੈਗੀ ਉਹ ਆ ਘੱਟੋ ਘੱਟ।
ਫਿਰ ਵੀ ਚਾਰ ਨਹੀਂ ਪੰਜ ਦਿਨ ਲੱਗ ਜਾਣੇ ਆ।
ਹਾਂ, ਘੱਟੋ ਘੱਟ ਚਾਰ ਦਿਨ ਤਾਂ ਹੈਗੀ ਉਹ। ਬਾਕੀ ਦੇਖਦੇ ਵੀ ਕਿਆ ਗਾਹਾਂ ਸਮਾਂ।
ਠੀਕ ਹੈ, ਠੀਕ ਹੈ। ਮਾਸੜ ਜੀ ਦਾ ਵੱਜ ਗਿਆ ਫੋਨ ਤੇ ਕਰਿਆ ਹੋਇਆ ਜੀ ਪੂਰੀ ਪੈਕਿੰਗ, ਸੌਦਾ ਪੱਤਾ, ਰੋਟੀ ਪਾਣੀ ਦੀ ਤਿਆਰੀ ਪੂਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚਾਚਾ ਚਾਚੇ ਨੇ ਤਾਂ ਲੇਟ ਹੀ ਕਰਾਤਾ ਮੈਨੂੰ ਲੱਗਦਾ।
ਤੂੰ
ਜੀਜਾ ਜੀ ਸਤਿ ਸ੍ਰੀ
ਸਤਿ
ਇੱਕ ਵੱਜ ਗਏ
ਅਕਾਲ।
ਸ੍ਰੀ ਅਕਾਲ ਹੋ ਗਏ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਤੁਸੀਂ ਸੁਣਾਓ?
ਐਨ ਵਧੀਆ, ਪ੍ਰਮਾਤਮਾ ਚੜ੍ਹਦੀ ਕਲਾਂ 'ਚ ਭਾਈ, ਸਾਰਾ ਕੁਛ ਐਨ ਵਧੀਆ। ਅੱਜ ਯਾਤਰਾ ਕਰਨ ਚੱਲੇ ਆ, ਚਾਚੇ ਤੋਂ ਲੈ ਕੇ ਪਹੁੰਚ ਗਿਆ, ਪਰ ਥੋੜਾ ਜਿਹਾ ਲੇਟ ਆਇਆ, ਕੋਈ ਗੱਲ ਨਹੀਂ ਚਲੋ।
ਲੈ।
ਅਹ ਅਸੀਂ ਪਹਿਲਾਂ ਆਪ- ਆਪਣੇ ਵਾਲੇ ਬਲੌਗ 'ਚ ਲਾਪਾਜ ਕਰ ਲਈ ਅਸੀਂ ਸਾਰੀ, ਉਹ ਤੇਰੇ ਵਾਲੇ ਬਲੌਗ 'ਚ। ਚਲੋ ਜੀ, ਤੇਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ।
ਹਾਂ ਵੀ ਚਾਚੇ ਨੂੰ ਟਾਈਮ ਸਿਰ ਲਿਆਇਆ, ਪੰਜ ਕੁ ਮਿੰਟ ਦਾ ਹੀ ਫਰਕ ਤਾਂ ਨਹੀਂ,
ਮੀਂਹ ਵੀ ਚਲੋ ਪਏ।
ਨਹੀਂ ਚੱਲ ਮਾੜੀ ਚੱਲ ਮਾੜੀ ਮੋਟੀ ਮੈਂ ਵੀ ਸੇਵਾ ਲੈ ਲੂੰਗਾ,
ਗੱਡੀ ਤੋਰਨ ਲੱਗੀ ਸੀ,
ਹਾਂ
ਗੱਡੀ ਤੋਰਨ ਲੱਗੀ ਸੀ।
ਇਹ ਵੀ ਬਹੁਤ ਬੜੀ। ਹਾਂ, ਰੋਕਤੀ
ਹਾਂ, ਜੇ ਤੂੰ ਨਾ ਪਹੁੰਚਦਾ ਚਾਚੇ ਨੂੰ ਵੀ ਛੱਡ ਜਾਣਾ ਤਾਂ।
ਅੱਛਾ
ਨਾ, ਮੈਂ ਮੂਡ ਪੂਰਾ ਬਣਾਇਆ ਵਾ, ਜੇ ਪਹਿਲਾਂ ਗੱਡੀ ਆਉਂਦੀ ਮੈਂ ਛੱਡ ਕੇ ਜਾਣਾ, ਮੈਂ ਤਾਂ ਫੋਨ ਕਰਨਾ। ਇਹ ਮੁੜ ਕੇ ਨਾ ਇੱਕ ਦਿਨ ਪਹਿਲਾਂ ਕੇ ਆਇਆ ਕਰਨਾ ਤੁਹਾਡੇ ਮੇਰੇ ਕੋਲ ਮਤਲਬ
ਮੈਨੂੰ ਪਤਾ ਤਾਂ ਮੈਨੂੰ ਪਤਾ ਤਾਂ ਮੈਨੂੰ ਪਤਾ ਵੀ
ਵੀ ਰਾਤ
ਹਾਂ ਹਾਂ ਹਾਂ,
ਤੁਰਨਾ ਹੀ ਅਸੀਂ ਦੁਪਹਿਰ ਤੇ ਆ, ਦੁਪਹਿਰ ਤੇ ਪਹਿਲਾਂ ਤਾਂ ਤੁਰਨਾ ਹੀ ਨਹੀਂ।
ਚਾਚਾ ਚਲੇ ਗਿਆ ਮੇਰੇ ਨਾਲ ਮੋਰਿੰਡੇ ਨੂੰ, ਇਹ ਮੈਨੂੰ ਛੇਤੀ ਕਰ, ਹਾਂ ਛੇਤੀ ਕਰ।
ਕੰਮ ਤੇ ਜਾਣਾ।
ਮੈਂ ਕਿਹਾ ਕਾਹਤੇ ਛੇਤੀ ਜਾਣਾ? ਮੈਨੂੰ ਤੇਰਾ ਜੀਜਾ ਫੋਨ ਕਰੀ ਜਾਂਦਾ ਯਾਰ, ਛੇਤੀ ਪੁੱਜਣਾ ਮੈਂ।
ਹਾਂ ਹਾਂ,
ਆ ਲੈ ਪੁੱਜ ਲਾ।
ਮੈਂ ਕਿਹਾ ਪੁੱਛੇ ਪਿਆ ਟਾਈਮ ਕਰ ਆ ਕੇ ਰੋਟੀ ਖਾ ਲਈ ਤੁਸੀਂ, ਸਾਰਾ ਕੁਝ ਤੰਦਰੁਸਤ ਆ।
ਹਾਂ
ਹੁਣ ਮੇਰੀ ਟਾਈਮ ਮੈਂ ਟੈਨਸ਼ਨ ਫਰੀ ਤਾਂ ਹੈਗਾ ਨਾ,
ਬਿਲਕੁਲ, ਹਾਂ ਇਹ ਹੈ ਵੀ ਕਿਸੇ ਨੂੰ ਫੋਨ ਤਾਂ ਨਹੀਂ ਹੁਣ ਕਰਨਾ,
ਜਿਹਨੇ ਵੀਹ ਚੀਜ਼ਾਂ ਆਲੇ ਦੁਆਲੇ ਦੇਖਣੀਆਂ ਵੀ ਆਹ ਚੀਜ਼ ਵੀ ਤਿਆਰ ਆ ਚੀਜ਼। ਹੁਣ ਅਸੀਂ ਟੈਨਸ਼ਨ ਫਰੀ, ਭਾਵੇਂ ਘੰਟੇ ਦੂਰੀ, ਭਾਵੇਂ ਦੋ ਘੰਟੇ ਦੂਰੀ, ਭਾਵੇਂ ਪੰਜ ਮਿੰਟ ਦੂਰੀ ਹੈ, ਆਪਾਂ ਫਰੀ ਹੈ। ਉਧਰ ਸਾਰਾ ਕੁਝ ਤਿਆਰੀ ਹੋ ਜਾਵੇ, ਉਧਰ ਫਿਰ ਚਾਚਾ ਨਹੀਂ ਆਇਆ, ਮੈਂ ਮੇਰਾ ਤੁਹਾਨੂੰ ਪਤਾ ਫਿਰ ਮੇਰਾ ਪਾਰਾ ਜਿਹੜਾ ਫਿਰ ਫਿਰ ਉੱਪਰ ਹੋਰ ਲੈਵਲ 'ਤੇ ਚਲੇ ਜਾਂਦਾ। ਰੋਪੜ ਵਾਲੇ ਦਾ ਖੋਪੜ ਛੇਤੀ ਗਰਮ ਹੋ ਜਾਂਦਾ, ਰੋਪੜੀਏ ਦਾ ਖੋਪੜ।
ਛੇਤੀ ਕਰ ਮੈਂ ਨਹੀਂ ਫਿਰ ਸਹੁਰਾ ਸਾਹਿਬ ਆ ਭਾਈ, ਐ ਥੋੜੀ ਚੱਲਣੀ ਆ ਗੱਲ।
ਇੱਜ਼ਤ ਕਰੀ ਦੀ ਆ। ਹਾਂ,
ਚਾਚਾ ਜੀ
ਇਹ ਚਾਚੇ ਆ ਕਹਿੰਦਾ ਇੰਜਣ ਕਰਨੇ ਵਾਲਾ
ਆ ਸੰਗੀ ਜਾਂਦਾ, ਸੰਗੀ ਜਾਂਦਾ।
ਹੁਣੀ ਮੈਂ ਤੁਹਾਡੀ ਕੁੜੀ ਆ।
ਚੰਗੀ ਆ ਨਾ।
ਆ। ਚਾਚਾ ਦਿਖਾਉਂਦਾ, ਕਹਿੰਦਾ ਕੁੜੀ ਹੈਗੀ ਆ।
ਆ ਦੇਖਾ, ਇਹਦਾ ਬੇੜੀ ਛੇਤੀ ਛੇਤੀ ਜਾਂਦਾ ਬੈਤ ਆ ਇਹ।
ਹਾਂ ਹਾਂ, ਇੱਕ ਵਾਰ ਕਾ ਬੋਲ ਸਾਡੀ ਕੁੜੀ ਨੂੰ।
ਤੇ ਹੁਣ ਤਿਆਰੀ ਹੈ ਜੀ ਤੁਹਾਡੀ?
ਬਿਲਕੁਲ, ਹੁਣ ਆਪਾਂ ਰੈਡੀ ਆ ਆਪਣੇ ਵੱਲ ਤੇ। ਥੱਲੇ ਹੁਣ ਗੱਡੀ ਦੀ ਆਉਣ ਦੀ ਦੇਰੀ ਹੈ
ਹੂੰ
ਹੂੰ
ਤੇ ਦੇਖਦੇ ਆ ਕਿਆ ਸਮਾਨ ਸਮੂਨ ਜਿਹਾ ਰੱਖ ਕੇ ਉੱਪਰ ਬਾ ਬਾਬੇ ਦਾ ਨਾਮ ਲੈ ਕੇ ਆਪਾਂ ਚੱਲ ਦੇਣਾ ਫਿਰ ਜਦੇ ਫਤਿਹ ਬੁਲਾ ਕੇ।
ਚਲੋ ਪ੍ਰਮਾਤਮਾ ਯਾਤਰਾ ਨੂੰ ਸਫਲ ਕਰੇ।
ਉਹ ਨਾ ਸਿਲੰਡਰ ਲੈ ਜੀ ਕੁੜੀ ਉੱਥੇ ਪਾਪਾ ਜੀ ਨੂੰ।
ਅੱਛਾ, ਸਿਲੰਡਰ ਲੈ ਕੇ ਜਾਣਾ, ਦੂਆ ਸਿਲੰਡਰ ਤਾਂ ਉਹਨਾਂ ਦਾ ਮੋੜਨਾ ਹੈ, ਬਾਹਰਲਾ ਮਹਿੰਗਾ ਭੱਠੀ ਦੇ ਥੱਲੇ ਹੈਗੀ ਉਹ ਨਾ।
ਹੂੰ ਹੂੰ
ਇਕੱਠੀ ਪਈ ਆ ਥੱਲੇ ਤਵੀ ਮਾ।
ਪੱਟੀ ਰੱਖੀ ਵੀ, ਰੱਖੀ ਵੀ ਪਾਪਾ ਜੀ ਨੇ ਰੱਖੀ ਵੀ ਉਹ ਤਾਂ।
ਹਾਂ ਚੱਲ ਹੂੰ।
ਚੱਲ
ਆਟਾ ਉਟਾ ਪਤਾ ਨਹੀਂ ਪਾਪਾ ਜੀ ਨੇ ਰੱਖਿਆ ਇਸ ਵਿੱਚ।
ਸਾਰਾ ਸਮਾਨ ਥੱਲੇ ਪਿਆ ਰੱਖਿਆ ਉਹਨਾਂ ਨੇ।
ਕਰ ਗਏ ਉਹ। ਕੋਈ ਕੁਝ ਨਹੀਂ ਲਿਜਾਣੇ ਵਾਲਾ, ਸਾਰਾ ਕੁਝ ਹਿੱਲੇ ਵਿਲੇ ਕਰ ਲਏ।
ਹਿੱਲੇ ਬਿੱਲੇ
ਇੱਕ ਪ੍ਰਸ਼ਾਦੇ ਪਏ ਆ ਉਹ ਵੀ।
ਓਕਾ।
ਜਾਂ ਤਾਂ ਸਿਲੰਡਰ ਲੈ ਕੇ ਜਾਣਾ ਥੱਲੇ।
ਹੂੰ ਹੂੰ
ਗਰਮੀ ਬਹੁਤ ਆ।
ਕਿੰਨੇ ਟਾਈਮ ਤੱਕ ਹਲੇ ਤੁਰਨਾ ਹੈ, ਕੋਈ ਟਾਈਮ ਜੀ?
ਕੁਛ ਮੈਂ ਤੁਹਾਨੂੰ ਕਹੀ ਜਾਂਦਾ, ਗੱਡੀ ਦੀ ਆਉਂਦੀ ਦੇਰ ਆ ਬਈ।
ਬਜਾ ਗੱਡੀ ਆ ਗਈ ਉਦੋਂ ਚਾਲੇ ਪਾ ਦੇਣੇ ਬਸ।
ਹਾਂ, ਸਾਰਾ ਕੁਝ ਰੈਡੀ ਹੈ। ਸਾਡੇ ਉਰੇ ਪੰਦਰਾਂ ਤੇ ਵੀਹ ਮਿੰਟ ਲੱਗਣੇ ਆ ਤਿਆਰੀ ਨੂੰ, ਥੱਲੇ ਗੱਡੀ ਦਾ ਉੱਪਰ ਥੱਲੇ ਕਰਨੇ ਨੂੰ ਬਾ ਉਹਦੇ ਨਾਲ ਹੀ ਚਾਰ ਪੰਜ ਮਿੰਟ ਦਾ
ਠੀਕ ਹੈ। ਯਾਤਰਾ ਵੈਸੇ ਲੋਕਲ ਦੀ ਆਪਣੀ ਕਿ ਮਾੜੀ ਮੋਟੀ ਬਾਹਰ ਦੀ ਵੀ ਯਾਤਰਾ?
ਹੈਂ।
ਸੇਵਾ ਆਪਣੇ ਸੰਗਤ, ਸੌਰੀ ਸੰਗਤ।
ਸੰਗਤ ਕਹਿ, ਹਾਂ, ਸੰਗਤ ਹੈਗੀ ਆ ਲਾਗਲੇ ਪਿੰਡਾਂ ਦੀ, ਜਿਹੜਾ ਮੱਕੂਵਾਲ ਤੇ ਕਿਹਾ ਹੁਣ ਆਉਣਾ ਬੰਦਿਆਂ ਨੇ, ਕੁਛ ਨੇ ਕੁਛ ਇੱਥੇ ਕਮਾਲਪੁਰ ਤੇ ਹੋ ਗਏ, ਕੁਛ ਸੁਰਤਾਪੁਰ ਵਾਲੀ ਸਾਈਡ ਤੇ ਹੋ ਗਏ, ਸਾਡੇ ਪਿੰਡ ਦੇ ਹੈਗੇ ਆ।
ਠੀਕ ਠੀਕ ਆ, ਠੀਕ ਆ।
ਇਹ ਬਹੁਤ ਪੁਰਾਣੇ ਪਾਪਾ ਜੀ ਦੇ ਨਾਲ ਹੀ ਜਾਂਦੇ ਪਹਿਲਾਂ ਤੇ ਹੀ, ਪਾਪਾ ਜੀ ਦੇ ਨਾਲ ਬਹੁਤ ਪੁਰਾਣਾ ਹੈ।
ਇਹ ਚਾਰ ਸੌ ਨੌ ਆ, ਚਾਰ ਸੌ ਨੌ ਗੱਡੀ,
ਚਾਰ ਸੌ ਨੌ ਆ ਜਾਂ ਚਾਰ ਸੌ ਸੱਤ ਆ, ਇਹ ਨਹੀਂ ਪਤਾ ਮੈਨੂੰ।
ਇਹ ਨਹੀਂ ਪਤਾ ਜੀ ਪੁਰਾਣੀ।
ਚਾਰ ਸੌ ਨੌ ਨਹੀਂ ਹੁੰਦੀ ਹੈਗੀ, ਨੌ ਸੌ ਸੱਤ ਹੁੰਦੀ ਜਾਂ ਚਾਰ ਸੌ ਸੱਤ ਹੁੰਦੀ ਹੈ।
ਹਾਂ ਠੀਕ ਆ, ਸੌਰੀ ਵੀਰ।
ਠੀਕ ਹੈ, ਇੱਕ ਨਾ ਦਾ ਮੈਂ ਵੀ ਜਦ ਭੁਲੇਖਾ ਉਹਦਾ ਥੋੜਾ ਜਿਹਾ ਡਾਊਟ ਮੈਨੂੰ ਵੀ ਲੱਗਦਾ ਕੁਛ। ਚਾਰ ਸੌ ਨੌ ਤਾਂ ਨਹੀਂ ਹੁੰਦੀ, ਮਤਲਬ ਸੱਤ ਸੌ ਨੌ ਹੁੰਦੀ ਹੈ।
ਚਾਰ ਸੌ ਨੌ ਹੈਗੀ ਆ।
ਉਹ ਚੱਲ ਕੋਈ ਨਾ, ਨੌ ਹੋਈ ਦਸ ਹੋਈ, ਗੱਡੀ ਆ।
ਚਲੋ
ਚਲੋ ਜਾਣੀ ਮੈਨੂੰ ਚਾਰ ਸੌ ਸੱਤ ਦੱਸਿਆ ਬਾਪੂ ਨੇ ਵੀ ਚਾਰ ਸੌ ਸੱਤ।
ਗੱਡੀ ਆ ਗਾ ਚਾਰ ਸੌ ਸੱਤ ਹੋ ਸਕਦੀ ਆ।
ਥ੍ਰੀ ਵੀਲਰ ਤਾਂ ਨਹੀਂ, ਗੱਡੀ ਆ ਬਸ। ਨੌ ਸੱਤ ਵਿੱਚ ਆ ਗਈ।
ਨਹੀਂ ਫਰਕ ਆ ਭੈਣੇ ਹਰ ਚੀਜ਼ 'ਚ।
ਹਾਂ।
ਉਹ ਚੱਲ ਕੋਈ ਨਾ।
ਗੱਡੀ ਛੋਟੀ ਵੀ ਹੁੰਦੀ ਆ, ਬੜੀ ਵੀ ਹੁੰਦੀ ਆ, ਪਰ ਉਹਨਾਂ ਦੇ ਲੈਵਲ ਜਿਹੜੇ ਹੁਣ ਉਹਨਾਂ ਨੂੰ ਲੈਵਲ ਦੇ ਹਿਸਾਬ ਨਾਲ ਆਪਾਂ ਨਾਮ ਦਊਂਗੇ।
ਹੂੰ
ਐਲ ਪੀ ਕਰ ਲੈਣੀ ਸੀ
ਇੱਥੇ ਬੋਲੇ ਬੋਲੇ ਬੱਲੇ।
ਐਲ ਵੀ ਬੋਲ। ਕੋਈ ਨਹੀਂ, ਕਰ ਲਾਂਗੇ, ਸੰਗਤ ਵੱਧ ਜੂਗੀ ਐਲ ਪੀ ਕਰ।
ਐਲ ਪੀ ਟਰੱਕ ਬੜਾ
ਹਾਂ ਹਾਂ, ਜੇ ਸੰਗਤ ਵੱਧ ਗਈ ਉਹ ਹੋ ਜੂ।
ਸੋਲਾਂ ਟੈਰੀ, ਸੋਲਾਂ ਟੈਰੀ।
ਹੈ। ਹਾਂ, ਅੱਗੇ ਤੇ ਕਿਆ ਗੱਡੀਆਂ ਕਿੰਨੀਆਂ ਮਸ਼ਹੂਰ ਹੁੰਦੀਆਂ ਸੀਗੀਆਂ।
ਹਾਂ,
ਇੱਕ ਹੋਰ ਹੁੰਦੀ ਸੀ ਮੂਹਰੇ ਦੇ
ਡੀ
ਐਸ ਐਸ
ਆਏ ਚੌਰਸ ਜੀ, ਕਿਹੜੀ ਹੁੰਦੀ
ਡੀ
ਐਸ ਗੱਡੀ ਜੀ,
ਸੀ ਉਹ ਗੱਡੀ?
ਇੱਕ ਐਸ ਹੁੰਦੀ ਸੀ, ਇੱਕ ਡੀ ਹੁੰਦੀ ਸੀ, ਇੱਕ ਐਲ ਪੀ।
ਉਹ ਜਿਹੜੀ ਉਹ ਜਿਹੜੀ ਗਦਰ film 'ਚ ਹੁੰਦੀ ਸੀ ਜੀ।
ਐਲ ਪੀ ਉਹੀ ਕਹਿਣ ਲੱਗੇ N P, ਨੈਸ਼ਨਲ ਪਰਮਿਟ ਐਨ ਪੀ ਕਹਿੰਦੇ ਉਹਨੂੰ, ਆਪਾਂ ਐਲ ਪੀ ਲੱਗੇ ਕਹਿਣ।
ਟਰੱਕ ਟਰੱਕ।
ਟਰੱਕ ਤਾਂ ਆਪਾਂ ਵੀ ਕਹਿੰਦੇ ਤੇ।
ਹਾਂ,
ਚਲੋ ਜੀ, ਚੱਲ ਮੈਂ ਹੁਣ ਚੱਲਦਾ ਘਰ ਨੂੰ, ਕਿਉਂਕਿ ਹੁਣ ਮਨਿੰਦਰ ਦਾ ਵੀ ਟਾਈਮ ਹੋ ਜਾਣਾ
ਇਹ ਉਹ ਪਤਾ ਨਹੀਂ।
ਅੱਛਾ, ਸਕੂਲ ਤੇ ਚੱਕਣਾ।
ਤੇ ਮੈਂ ਹਾਂ ਮੈਂ ਹੁਣ ਜਾਣਾ ਹੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।